ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਕਲਗੀਧਰ ਪਾਤਸ਼ਾਹ ਪੰਥ ਦੇ ਵਾਲੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੀ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਭ ਤੋਂ ਪਹਿਲਾਂ ਅਸੀਂ ਤੁਹਾਡਾ ਮੀਡੀਆ ਦਾ ਧੰਨਵਾਦ ਕਰਦੇ ਹਾਂ, ਜਿਹੜਾ ਤੁਸੀਂ ਜੋ ਹੜ੍ਹ ਪੀੜਤ ਸਾਡੇ ਕਿਸਾਨ ਆ, ਹੋਰ ਵੀ ਸਾਡੇ ਵੀਰ ਜਿਹੜਾ ਪਾਣੀ ਦੀ ਬਹੁਤ ਮਾਰ ਪੈ ਰਹੀ ਆ, ਉਹਨੂੰ ਤੁਸੀਂ ਦੇਸ਼ਾਂ ਵਿਦੇਸ਼ਾਂ ਵਿਖਾ ਰਹੇ ਜੇ, ਕਿਉਂਕਿ ਤੁਹਾਡਾ ਵੀ ਸਭ ਤੋਂ ਵੱਡਾ ਜਿਹੜਾ ਯੋਗਦਾਨ ਹੈ ਇਹਦੇ ਵਿੱਚ, ਕਿਉਂਕਿ ਮੀਡੀਆ ਦਾ ਸਭ ਤੋਂ ਵੱਡਾ ਯੋਗਦਾਨ ਆ। ਮੀਡੀਆ ਨੇ ਹਰ ਖਬਰ ਨੂੰ ਜਿਹੜਾ ਵਿਖਾਉਣਾ ਹੁੰਦਾ ਵਾ, ਇਸ ਕਰਕੇ ਅਸੀਂ ਤੁਹਾਡਾ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ। ਤੇ ਅੱਜ ਅਸੀਂ ਸਿੱਖ ਪਰਿਵਾਰ ਸੇਵਾ ਸੁਸਾਇਟੀ ਵੱਲੋਂ ਜਿਹੜਾ ਇਹ ਲੰਗਰ ਦਾ ਉਪਰਾਲਾ ਕੀਤਾ ਗਿਆ ਸਾਡੇ ਵੱਲੋਂ, ਸਾਡੇ ਨਾਲ ਸਰਦਾਰ ਨਰਿੰਦਰ ਸਿੰਘ ਜੀ ਸਰਪੰਚ, ਹੋਰ ਸਾਡੇ ਨਾਲ ਜਿਹੜੀਆਂ ਸੰਗਤਾਂ ਕਾਫੀ ਜਿਹੜੀਆਂ ਜੁੜੀਆਂ ਨੇ, ਅਸੀਂ ਸਾਰਿਆਂ ਨੇ ਉਪਰਾਲਾ ਕਰਕੇ ਜਿਹੜਾ ਇਹ ਲੰਗਰ ਦੀ ਵਿਵਸਥਾ ਕੀਤੀ ਆ, ਕਿਉਂਕਿ ਅਸੀਂ ਹੋਰ ਤਾਂ ਕੁਝ ਕਰ ਨਹੀਂ ਸਕਦੇ। ਇਹ ਅਸੀਂ ਇੰਨਾ ਹੀ ਕਰ ਸਕਦੇ ਹਾਂ ਕਿ ਜਿਹੜੇ ਸਾਡੇ ਵੀਰ ਹੜ੍ਹ ਪੀੜਤ ਨੇ, ਜਿਨ੍ਹਾਂ ਦਾ ਮਾਲ ਡੰਗਰ ਜਿਹੜਾ ਪਾਣੀ ਡੁੱਬ ਚੁੱਕਾ ਹੈ, ਘਰ ਪਾਣੀ 'ਚ ਡੁੱਬ ਚੁੱਕੇ ਆ, ਉਹਨਾਂ ਨੂੰ ਕਮ ਸੇ ਕਮ ਅਸੀਂ ਲੰਗਰ ਦੀ ਵਿਵਸਥਾ ਕਰਕੇ ਦਈਏ। ਤੇ ਹੋਰ ਵੀ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਵੱਧ ਤੋਂ ਵੱਧ ਅਸੀਂ ਇਹਨਾਂ ਦਾ ਸਾਥ ਦਈਏ। ਜਿੱਥੇ ਸਾਨੂੰ ਚੋਕਰ ਦੀ ਲੋੜ ਆ, ਉਹਨਾਂ ਨੂੰ ਚੋਕਰ ਲਿਆ ਕੇ ਦਈਏ, ਚਾਰੇ ਦੀ ਲੋੜ ਆ, ਚਾਰੇ ਦੀ ਆਪਾਂ ਹੈਲਪ ਕਰੀਏ। ਭਾਵ ਕਿ ਜੋ ਵੀ ਸਾਡੀ ਕਿਸਾਨਾਂ ਦੀ ਜ਼ਰੂਰਤ ਆ, ਕਿਉਂਕਿ ਪੁੱਤਾਂ ਵੱਲੋਂ, ਪੁੱਤਾਂ ਵਾਂਗ ਜਿਹੜੀ ਪਾਲੀ ਫਸਲ ਆ, ਉਹ ਸਾਰੀ ਤਬਾਹ ਹੋ ਚੁੱਕੀ ਆ, ਖਰਾਬ ਹੋ ਚੁੱਕੀ ਆ। ਬੜੇ ਮੁਸ਼ਕਲ ਦੇ ਨਾਲ ਅਸੀਂ ਫਸਲ ਨੂੰ ਪਾਲਦੇ ਹਾਂ, ਜਿਵੇਂ ਅਸੀਂ ਇੱਕ ਛੋਟੇ ਬੱਚੇ ਨੂੰ ਪਾਲਦੇ ਹਾਂ, ਇਸੇ ਤਰ੍ਹਾਂ ਅਸੀਂ ਫਸਲ ਨੂੰ ਪਾਲਦੇ ਹਾਂ, ਤਾਂ ਸਾਰੀ ਤਬਾਹ ਹੋ ਚੁੱਕੀ ਆ। ਤੇ ਸਾਡੀ ਹੱਥ ਜੋੜ ਕੇ ਸੰਗਤ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਆਪਾਂ ਕਿਸਾਨਾਂ ਦਾ ਸਾਥ ਦਈਏ, ਜਿਨ੍ਹਾਂ ਦੀ ਫਸਲ ਜਿਹੜੀ ਖਰਾਬ ਹੋ ਚੁੱਕੀ ਆ। ਹੋਰ ਸਾਡੇ ਜਿਹੜੇ ਗਰੀਬ ਪਰਿਵਾਰ ਵਿਚਾਰੇ ਜਿਹੜੇ ਬਰਬਾਦ ਹੋ ਚੁੱਕੇ ਆ, ਘਰ ਡੁੱਬ ਚੁੱਕੇ ਆ, ਕਿਉਂਕਿ ਸਾਡੇ ਕਿਸਾਨਾਂ ਦੀ ਫਸਲ ਬਰਬਾਦ ਹੋਈ ਆ ਤੇ ਸਾਡੇ ਜਿਹੜੇ ਗਰੀਬ ਪਰਿਵਾਰ ਆ, ਉਹਨਾਂ ਦੇ ਘਰ ਵੀ ਜਿਹੜੇ ਡੁੱਬ ਚੁੱਕੇ ਆ। ਉਹਨਾਂ ਨੇ ਮਿਹਨਤ ਕਰਕੇ ਖਾਣਾ ਹੁੰਦਾ ਵਿਚਾਰਿਆਂ ਨੇ, ਉਹਨਾਂ ਦੀ ਮਿਹਨਤ ਵੀ ਜਿਹੜੀ ਖਤਮ ਹੋ ਚੁੱਕੀ ਆ, ਨਾ ਉਹ ਮਿਹਨਤ ਕਰ ਸਕਦੇ ਆ, ਨਾ ਕਿਤੇ ਜਾ ਸਕਦੇ ਆ, ਨਾ ਆ ਸਕਦੇ ਆ। ਇਸ ਕਰਕੇ ਸਾਡੀ ਦੁਬਾਰਾ ਫਿਰ ਹੱਥ ਜੋੜ ਕੇ ਬੇਨਤੀ ਆ ਕਿ ਵੱਧ ਤੋਂ ਵੱਧ ਆਪਾਂ ਇਹਨਾਂ ਸੰਗਤ ਦਾ, ਸਾਰੀ ਸੰਗਤ ਦਾ ਸਹਿਯੋਗ ਦਈਏ, ਸਾਰੇ ਨਾਲ ਰਲ ਮਿਲ ਕੇ ਆਪਾਂ ਇਹਨਾਂ ਦੀ ਮਦਦ ਕਰੀਏ। ਤੇ ਸਾਡੇ ਨਾਲ ਸਰਦਾਰ ਨਰਿੰਦਰ ਸਿੰਘ ਸਰਪੰਚ ਆ, ਇਹਨਾਂ ਨੂੰ ਬੇਨਤੀ ਕਰਦੇ ਆ, ਤੁਸੀਂ ਵੀ ਜਿਹੜੇ ਦੋ ਸ਼ਬਦ ਜਿਹੜੇ ਸੰਗਤ ਨਾਲ ਸਾਂਝੇ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤੇ ਬਾਬਾ ਜੀ ਨੇ, ਸਾਡੇ ਹੈੱਡ ਗ੍ਰੰਥੀ ਹਰਬੰਸ ਸਿੰਘ ਨੇ ਸਾਰੀ ਗੱਲਬਾਤ ਦੱਸੀ ਆ, ਕਿਉਂਕਿ ਜਿਹੜਾ ਪਾਣੀ ਦਾ ਬਹੁਤ ਜ਼ੋਰ ਚੱਲ ਰਿਹਾ ਤੇ ਨੁਕਸਾਨ ਥਾੜ ਏਰੀਏ 'ਚ ਬਹੁਤ ਜ਼ਿਆਦਾ ਹੋਇਆ। ਪਿੰਡਾਂ ਦੇ ਵਿੱਚ ਗਏ ਗਾੜੀ, ਬਡਾਲਾ ਪਿੰਡ ਦੇ ਘੇਰੇ ਘੇਰੇ ਲਾਗੇ ਬੇਕਾਂ 'ਚ ਮਾਲ ਡੰਗਰ ਦਾ ਬਹੁਤ ਬੁਰਾ ਹਾਲ ਆ, ਗਰੀਬ ਗੁਰਬੇ ਦਾ ਬਹੁਤ ਬੁਰਾ ਹਾਲ ਆ। ਇਸ ਕਰਕੇ ਅੱਜ ਸਾਰੀ ਸੰਗਤ ਨੇ ਮੋੜ ਤੋਂ ਉਪਰਾਲਾ ਕਰਕੇ ਲੰਗਰ ਦੀ ਸੇਵਾ ਕੀਤੀ ਆ। ਤੇ ਸੰਗਤ ਨੂੰ ਬੇਨਤੀ ਕਰਦੇ ਆ, ਮਾਲ ਵਾਸਤੇ, ਚਾਰੇ ਵਾਸਤੇ ਕੋਈ ਪ੍ਰਬੰਧ ਕੀਤਾ ਜਾਵੇ। ਵੱਧ ਤੋਂ ਵੱਧ ਇਹਨਾਂ ਦਾ ਆਪਾਂ ਸਹਿਯੋਗ ਦਈਏ, ਗਰੀਬ ਗੁਰਬੇ ਦਾ, ਕਿਸਾਨਾਂ ਦਾ, ਸਾਰਿਆਂ ਦਾ ਰਲ ਮਿਲ ਕੇ।
ਤੇ ਅਸੀਂ ਤੁਹਾਡਾ ਮੀਡੀਆ ਦਾ ਧੰਨਵਾਦ ਕਰਦੇ ਹਾਂ ਜੋ ਕਿ ਤੁਸੀਂ
ਵਾਹਿਗੁਰੂ ਜੀ, ਕਿੰਨੇ ਏਕੜ ਜਿਹੜੀ ਫਸਲ ਬਰਬਾਦ ਹੋ ਚੁੱਕੀ ਹੈ?
ਜਿਹੜੀ ਫਸਲ ਆ ਉਹਦੇ ਹਜ਼ਾਰਾਂ ਹੀ ਏਕੜਾਂ ਦੇ ਹਿਸਾਬ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਜੀ, ਭਾਰੀ ਨੁਕਸਾਨ ਹੋਇਆ, ਅਣਗਿਣਤੀ ਆ ਜੀ।
ਦੇਖਿਆ ਜਾ ਰਿਹਾ ਕਿ ਕਈ ਕਿਸਾਨਾਂ ਦੇ ਭਰਾਵਾਂ ਦੇ ਜਿਹੜੇ ਘਰ ਵੀ ਜ਼ਮੀਨ ਦੇ ਵਿੱਚ ਸਨ,
ਉਹ ਸਭ ਡੁੱਬ ਚੁੱਕੇ ਨੇ। ਹਾਂਜੀ।
ਇਸ ਵਕਤ ਉਹਨਾਂ ਨੂੰ ਕਿੱਥੇ ਪਹੁੰਚਾਇਆ ਗਿਆ?
ਉਹ ਬਾਹਰ ਹੁਣ ਆਪਣਾ ਕੋਈ ਪ੍ਰਬੰਧ ਕਰਕੇ, ਕੋਈ ਉਹਨਾਂ ਰਿਸ਼ਤੇਦਾਰ ਭੈਣ ਭਰਾ ਕਰਕੇ, ਚਾਹੇ ਕੋਈ ਸੇਵਾ ਕਰਨ ਵਾਲੇ ਆਪੋ ਆਪਣੇ ਸੰਦ ਟਰੈਕਟਰ ਟਰਾਲੀਆਂ ਲਿਆ ਕੇ ਮਾਲ ਡੰਗਰ ਲੱਦ ਕੇ ਤੇ ਆਪਣੇ ਰਿਸ਼ਤੇਦਾਰਾਂ ਕੋਲ ਵਿਚਾਰੇ ਜਾ ਰਹੇ ਨੇ।
ਕੋਈ ਜਾਨ ਮਾਲੀ ਹੋਣ ਦਾ ਨੁਕਸਾਨ ਹੋਣ ਦਾ ਬਚਾਅ ਹੋਇਆ?
ਨੁਕਸਾਨ ਤੇ ਬਹੁਤ, ਜਾਨੀ ਨੁਕਸਾਨ ਤੇ ਬਚਾਅ ਜੇ, ਪਰ ਜਿਹੜਾ ਫਸਲਾਂ ਦਾ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਵਾ, ਕਿਉਂਕਿ ਪਸ਼ੂਆਂ ਦਾ ਨੁਕਸਾਨ ਬਹੁਤ ਹੋਇਆ ਵਾ। 23 ਦੇ ਵਿੱਚ ਆਇਆ ਸੀ ਤੇ 23, 24, ਇੱਕ ਸਾਲ ਬਾਅਦ 25 ਫੇਰ ਹੁਣ ਬਹੁਤ ਵੱਡੀ ਮਾਰ ਇਹ ਇਲਾਕੇ ਨੂੰ ਪੈ ਚੁੱਕੀ ਆ, ਜਿਹੜੀ ਕਿ ਕਈ ਸਾਲ ਇਹ ਵਿਚਾਰੇ ਦੁਬਾਰਾ ਉੱਠ ਕੇ ਖੜ੍ਹੇ ਨਹੀਂ ਹੋ ਸਕਦੇ।
ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਾ ਕਿ ਜਿਵੇਂ 1988 ਦੇ ਵਿੱਚ ਹੜ੍ਹ ਆਏ ਸਨ, ਉਸੇ ਤਰੀਕੇ ਦੇ ਨਾਲ ਹੀ ਇਹ ਸੇਮ ਹੀ ਕਹਾਣੀ ਉਵੇਂ ਹੀ ਆ।
ਬਿਲਕੁਲ ਜੀ, ਉਹ ਉਦੋਂ ਵੱਧ ਹੀ ਆ ਪੂਰਾ ਪਾਣੀ, ਕੱਲ੍ਹ ਨਾਲੋਂ ਅੱਜ ਫੇਰ ਵੱਧ ਆ। 1988 ਵਾਲਾ ਹੀ ਜਿਹੜਾ ਲਗਭਗ ਸਮਾਂ ਬਣ ਚੁੱਕਾ, ਫੇਰ ਇੱਥੇ ਹਾਲਾਤ ਬਣੇ ਨੇ ਜੀ।
ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਆ?
ਸਰਕਾਰ ਵੀ ਜੋ ਉਪਰਾਲੇ ਕੋਈ ਵੇਖਿਆ ਨਹੀਂ ਇੱਥੇ ਅਧਿਕਾਰੀ ਸਰਕਾਰੀ ਪਿੰਡਾਂ ਦੇ ਵਿੱਚ।
ਸਰਕਾਰ ਵੱਲੋਂ ਭਾਈ ਸਾਹਿਬ ਜੀ ਕੋਈ ਉਪਰਾਲਾ ਨਹੀਂ ਕੀਤਾ ਗਿਆ। ਅਸੀਂ ਨਗਰ ਬਡਾਲਾ ਜਾ ਗਏ ਅੱਗੇ ਤੱਕ, ਉਹ ਪਰਿਵਾਰ ਵਿਚਾਰੇ ਆਪ ਕਿਸ਼ਤੀ ਦੇ ਨਾਲ ਪਰਿਵਾਰਾਂ ਨੂੰ ਕੱਢ ਕੇ ਬਾਹਰ ਲਿਆ ਰਹੇ ਆ। ਸਾਡੀ ਸਰਕਾਰ ਜਿਹੜੀ ਅੰਨ੍ਹੀ ਹੋ ਚੁੱਕੀ ਆ, ਸਾਡੀ ਸਰਕਾਰ ਨੂੰ ਦਿਸਦਾ ਨਹੀਂ ਆ ਕਿ ਸਾਡੇ ਪਰਿਵਾਰ ਕਿਸ ਤਰ੍ਹਾਂ ਵਿਚਾਰੇ ਮਰ ਰਹੇ ਆ, ਕਿਵੇਂ ਮੁਸ਼ਕਲ ਵਿੱਚ ਵਿਚਾਰੇ ਜੂਝ ਰਹੇ ਆ। ਉਹ ਪਰਿਵਾਰਾਂ ਨੂੰ ਕੱਢ ਕੇ ਆਪ ਲਿਆ ਰਹੇ, ਉਹਨਾਂ ਆਪ ਕਿਸ਼ਤੀ ਦਾ ਬੰਦੋਬਸਤ ਕੀਤਾ ਹੈ। ਕਮ ਸੇ ਕਮ ਹੋਰ ਨਹੀਂ ਕੁਝ ਆ ਤੇ ਕਮ ਸੇ ਕਮ ਅਸੀਂ ਕਿਸ਼ਤੀਆਂ ਤਾਂ ਦੇ ਸਕਦੇ ਹਾਂ ਪਰਿਵਾਰਾਂ ਨੂੰ। ਸਾਡੇ ਪਰਿਵਾਰ ਡੁੱਬ ਚੁੱਕੇ ਆ, ਮਰ ਰਹੇ ਆ। ਅਸੀਂ ਉਦੋਂ ਆਵਾਂਗੇ ਜਦੋਂ ਅਸੀਂ ਸਾਰੇ ਖਤਮ ਹੋ ਗਏ। ਇਹ ਸਾਡੀ ਸਰਕਾਰ ਦੀ ਬੜੀ ਅਣਗਹਿਲੀ ਆ।
ਪਰ ਭੁੱਲਰ ਸਾਹਿਬ ਕਹਿ ਰਹੇ ਨੇ ਕਿ ਮੈਂ ਚਟਾਨ ਵਾਂਗ ਖੜ੍ਹਾ ਹਾਂ।
ਅਸੀਂ ਮੰਨਦੇ ਆ ਉਹ ਚਟਾਨ ਵਾਂਗ ਖੜ੍ਹੇ ਆ, ਮੈਨੂੰ ਤਾਂ ਲੱਗਦਾ ਉਹ ਗੱਲਾਂ ਬਾਤਾਂ 'ਚ ਹੀ ਖੜ੍ਹੇ ਆ। ਅਸੀਂ ਗਰਾਊਂਡ ਤੇ ਵੇਖ ਕੇ ਆ, ਸਾਨੂੰ ਕੋਈ ਨਜ਼ਰ ਨਹੀਂ ਆਇਆ ਕਿ ਚਟਾਨ ਵਾਂਗ ਉਹ ਖੜ੍ਹੇ ਆ। ਜੇ ਚਟਾਨ ਵਾਂਗ ਉਹ ਖੜ੍ਹੇ ਹੁੰਦੇ ਤੇ ਸਾਨੂੰ ਅੱਜ ਇੱਥੇ ਸਾਰੇ ਇਲਾਕੇ 'ਚ ਕਿਸ਼ਤੀਆਂ ਨਜ਼ਰ ਆਉਂਦੀਆਂ। ਲੋਕ ਵਿਚਾਰੇ ਬੜੀ ਮੁਸ਼ਕਲ ਦੇ ਨਾਲ ਸਾਰੇ ਡੁੱਬਦੇ ਪਾਣੀ ਜਾ ਰਹੇ ਆ। ਇੱਕ ਭੈਣ ਵਿਚਾਰੀ ਵੇਖੀ ਅਸੀਂ, ਉਹ ਪਾਣੀ ਦੇ ਵਿੱਚ ਡੁੱਬਦੀ ਆ ਰਹੀ ਬੱਚੇ ਨੂੰ ਨਾਲ ਲੈ ਕੇ। ਜੇ ਸਾਡੀ ਸਰਕਾਰ ਚਟਾਨ ਵਾਂਗ ਖੜ੍ਹੀ ਆ ਤੇ ਸਾਨੂੰ ਇੱਥੇ ਗਰਾਊਂਡ ਤੇ ਨਜ਼ਰ ਆਉਣੀ ਚਾਹੀਦੀ ਆ। ਸਾਨੂੰ ਗਰਾਊਂਡ ਤੇ ਕੁਝ ਨਜ਼ਰ ਨਹੀਂ ਆ ਰਿਹਾ, ਸਿਰਫ ਸਾਨੂੰ ਕਾਗਜ਼ਾਂ ਦੇ ਵਿੱਚ ਤੇ ਬੋਲਾਂ ਵਿੱਚ ਹੀ ਨਜ਼ਰ ਆ ਰਿਹਾ ਕਿ ਸਾਡੀ ਸਰਕਾਰ ਸਾਡੇ ਨਾਲ ਖੜ੍ਹੀ ਆ। ਇਸ ਕਰਕੇ ਸਾਡੇ ਜਿਹੜੇ ਆਪਣੇ ਭਰਾ ਵਾ, ਉਹ ਸਾਡੇ ਨਾਲ ਚਟਾਨ ਵਾਂਗ ਜ਼ਰੂਰ ਖੜ੍ਹੇ ਆ। ਸਾਡੇ ਭਰਾ ਸਾਡੀ ਮਦਦ ਕਰ ਰਹੇ ਆ। ਕਿਤੇ ਬੜੀ ਦੂਰੋਂ ਆ ਕੇ, ਕੋਈ ਅਬੋਹਰ ਤੋਂ ਆ ਰਿਹਾ, ਗੰਗਾ ਨਗਰ ਤੋਂ ਆ ਰਿਹਾ, ਰਾਜਸਥਾਨ ਤੋਂ ਆ ਰਿਹਾ, ਉਹ ਸਾਡੀ ਮਦਦ ਜ਼ਰੂਰ ਕਰ ਰਹੇ ਆ। ਪਰ ਸਰਕਾਰ ਜਿਹੜੀ ਆ ਸਿਰਫ ਗੱਲਾਂ ਬਾਤਾਂ ਵਿੱਚ ਚਟਾਨ ਵਾਂਗ ਖੜ੍ਹੀ ਆ, ਗਰਾਊਂਡ ਤੇ ਬਿਲਕੁਲ ਜ਼ੀਰੋ ਉਹਨਾਂ ਦੀ ਰਿਪੋਰਟ ਆ। ਇਸ ਕਰਕੇ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਥੋੜ੍ਹੀਆਂ ਤੁਸੀਂ ਵੀ ਅੱਖਾਂ ਖੋਲ੍ਹੋ, ਥੋੜ੍ਹਾ ਗਰਾਊਂਡ ਤੇ ਆ ਕੇ ਵੇਖੋ ਕਿਵੇਂ ਲੋਕਾਂ ਦੇ ਹਾਲਾਤ ਆ ਤੇ ਲੋਕਾਂ ਦੀ ਅਸੀਂ ਆ ਕੇ ਮਦਦ ਕਰੀਏ, ਲੋਕਾਂ ਦੀ ਬਾਂਹ ਫੜੀਏ, ਤਾਂ ਹੀ ਅਸੀਂ ਆਉਣ ਵਾਲੇ ਸਮੇਂ ਜਿਹੜੀ ਸਾਡੀ ਸਰਕਾਰ ਜਿਹੜੀ ਬਣ ਸਕਦੀ ਦੁਬਾਰਾ।
ਪ੍ਰਸ਼ਾਦੇ ਪਾਣੀ ਦਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਤੁਹਾਡੀ ਸੰਸਥਾ ਵੱਲੋਂ ਕੀਤਾ ਜਾ ਰਿਹਾ?
ਇਹ ਸਾਡੀ ਸਿੱਖ ਪਰਿਵਾਰ ਸੇਵਾ ਸੁਸਾਇਟੀ ਅਸੀਂ ਚਲਾ ਰਹੇ ਹਾਂ ਪੱਟੀ ਮੋੜ ਵੱਲੋਂ। ਇਹ ਅਸੀਂ ਆਪਣਾ ਦਸਵੰਧ ਕੱਢਦੇ ਹਾਂ, ਆਪਣੀ ਦਸਵੰਧ ਦੇ ਵਿੱਚੋਂ ਜਿਹੜੀ ਸੇਵਾ ਚਲਾ ਰਹੇ ਹਾਂ।
ਉਹਦੇ ਵਿੱਚੋਂ ਅਸੀਂ ਪਹਿਲਾਂ ਜਿਹੜੀ ਸਾਡੀ ਸੇਵਾ ਸੀ, ਅਸੀਂ ਗਰੀਬਾਂ ਨੂੰ ਕਿਰਤ ਦੇ ਵਿੱਚ ਪਾ ਰਹੇ ਹਾਂ। ਕੋਈ ਕਿਰਤ ਕਰਨਾ ਚਾਹੁੰਦਾ ਸੀ, ਉਹਨੂੰ ਅਸੀਂ ਕੋਈ ਸਾਈਕਲ ਵਾਲੀ ਰੇਹੜੀ, ਮੋਟਰਸਾਈਕਲ ਵਾਲੀ ਰੇਹੜੀ ਲੈ ਕੇ ਅਸੀਂ ਦੇ ਕੇ ਉਹਨੂੰ ਕਿਰਤ ਵਿੱਚ ਪਾ ਰਹੇ ਹਾਂ। ਪਰ ਹੁਣ ਅਸੀਂ ਜਿਹੜੇ ਮੌਜੂਦਾ ਹਾਲਾਤ ਵੇਖੇ ਆ, ਉਹ ਹਾਲਾਤਾਂ ਨੂੰ ਵੇਖਦੇ ਹੋਏ ਅਸੀਂ ਕੱਲ੍ਹ ਤੋਂ ਜਿਹੜੀ ਆ ਲੰਗਰ ਦੀ ਜਿਹੜੀ ਪਰੰਪਰਾ ਸ਼ੁਰੂ ਕੀਤੀ ਆ ਕਿ ਸਾਨੂੰ ਹੁਣ ਲੰਗਰ ਦੀ ਜ਼ਰੂਰਤ ਆ, ਕਮ ਸੇ ਕਮ ਅਸੀਂ ਆਪਣੇ ਭਰਾਵਾਂ ਵਾਸਤੇ ਲੰਗਰ ਲੈ ਕੇ ਜਾਈਏ, ਜਿਹੜੇ ਬੰਨ੍ਹ ਵਿਚਾਰੇ ਬੰਨ੍ਹ ਰਹੇ ਆ, ਦਿਨ ਰਾਤ ਵਿਚਾਰੇ ਸੱਪਾਂ ਦੀਆਂ ਸਿਰੀਆਂ ਮਿੱਧ ਰਹੇ ਆ, ਕਮ ਸੇ ਕਮ ਉਹਨਾਂ ਵਾਸਤੇ ਹੋਰ ਨਹੀਂ ਕੋਈ ਤੇ ਅਸੀਂ ਲੰਗਰ ਦਾ ਉਪਰਾਲਾ ਕਰਕੇ ਲੈ ਕੇ ਜਾਈਏ।
ਰੋਜ਼ਾਨਾ ਤੁਹਾਡੀ ਸੰਸਥਾ ਵੱਲੋਂ ਹੀ ਪ੍ਰਸ਼ਾਦਾ ਪਾਣੀ ਆ ਰਿਹਾ?
ਹਾਂਜੀ, ਕੱਲ੍ਹ ਤੋਂ ਅਸੀਂ ਉਪਰਾਲਾ ਕੀਤਾ ਵਾ, ਕੱਲ੍ਹ ਵੀ ਲਿਆਏ ਸੀ, ਅੱਜ ਵੀ ਲਿਆਏ ਆ। ਅੱਜ ਅਸੀਂ ਗੁਰਦੁਆਰਾ ਸਾਹਿਬ ਨੂੰ ਸਾਡੇ ਬਾਬਾ ਧਰਮ ਸਿੰਘ ਜੀ ਵੀ, ਉਹ ਵੀ ਸਾਡੇ ਦੋ ਗੱਡੀਆਂ ਲੈ ਕੇ ਅੱਗੇ ਬੰਨ੍ਹ ਤੇ ਗਏ ਆ। ਭਾਵ ਕਿ ਹਰ ਸੰਸਥਾ ਜਿਹੜੀ ਆ ਸਾਥ ਦੇ ਰਹੀ ਹੈ ਇੱਕ ਸਰਕਾਰ ਨੂੰ ਛੱਡ ਕੇ।
ਪੰਜਾਬ ਸਰਕਾਰ ਵੱਲੋਂ ਕੋਈ ਪ੍ਰਸ਼ਾਦੇ ਪਾਣੀ ਦਾ ਜਾਂ ਕਿਸੇ ਕੋਈ ਉਪਰਾਲਾ ਨਹੀਂ ਕੀਤਾ?
ਸਾਨੂੰ ਕੋਈ ਨਜ਼ਰ ਨਹੀਂ ਆਇਆ ਪੰਜਾਬ ਸਰਕਾਰ ਵੱਲੋਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਪ੍ਰਬੰਧ ਜ਼ਰੂਰ ਕੀਤੇ ਗਏ ਆ, ਉਹਨਾਂ ਨੇ ਐਲਾਨ ਵੀ ਕੀਤਾ ਹੈ ਕਿ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਹੈ ਲੰਗਰ ਦੀ ਪ੍ਰਬੰਧ ਹੋਵੇਗਾ, ਰਹਿਣ ਦੀ ਵਿਵਸਥਾ ਜਿਹੜੀ ਉਹਨਾਂ ਵੱਲੋਂ ਕੀਤੀ ਗਈ ਆ, ਪਰ ਸਰਕਾਰ ਵੱਲੋਂ ਸਾਨੂੰ ਜਿਹੜੀ ਆ ਅਜੇ ਤੱਕ ਜ਼ੀਰੋ ਰਿਪੋਰਟ ਮਿਲੀ ਹੈ।
ਜਿਹੜੇ ਕਿ ਗੁਰੂ ਘਰ ਬਣੇ ਨੇ ਨੀਵੀਆਂ ਜ਼ਮੀਨਾਂ ਦੇ ਵਿੱਚ, ਉੱਥੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ, ਉਹਨਾਂ ਨੂੰ ਉੱਚੀਆਂ ਜਗ੍ਹਾ ਤੇ ਪਹੁੰਚਾਤਾ?
ਉਹ ਤਕਰੀਬਨ ਜਿਹੜੇ ਤਾਂ ਗੁਰਦੁਆਰਾ ਸਾਹਿਬ ਉੱਚੇ ਆ, ਜਿਹਦੇ ਕੋਈ ਅਜੇ ਤੱਕ ਨਹੀਂ ਕੋਈ ਨੁਕਸਾਨ ਹੋ ਸਕਦਾ, ਜਿਵੇਂ ਢਾਬਸਰ ਗੁਰਦੁਆਰਾ ਸਾਹਿਬ ਆ ਮਹਾਂਪੁਰਸ਼ਾਂ ਦਾ, ਉਹ ਉੱਚੀ ਜਗ੍ਹਾ ਤੇ ਆ, ਦੂਸਰੀ ਮੰਜ਼ਿਲ ਤੇ ਮਹਾਰਾਜ ਦਾ ਪ੍ਰਕਾਸ਼ ਆ, ਉਹਨੂੰ ਕੋਈ ਖਤਰੇ ਵਾਲੀ ਗੱਲ ਨਹੀਂ ਗੀ। ਜਿਹੜੇ ਕੋਈ ਜ਼ਿਆਦਾ ਡੁੱਬਣ ਵਾਲੇ ਜਿੱਥੇ ਆ, ਉੱਥੋਂ ਮਹਾਰਾਜ ਦੇ ਸਰੂਪ ਜਿਹੜੇ ਆ ਸੇਫ ਜਗ੍ਹਾ ਤੇ ਜਿਹੜੇ ਲਿਆਂਦੇ ਗਏ ਆ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਇਸ ਸਮਾਜ ਨੂੰ?
ਅਸੀਂ ਤਾਂ ਮੈਸੇਜ ਇਹੋ ਦੇਣਾ ਚਾਹੁੰਦੇ ਆ, ਕਿਉਂਕਿ ਸਰਕਾਰ ਸਾਡੀ ਨੇ ਕੁਝ ਨਹੀਂ ਕਰਨਾ। ਸਰਕਾਰ ਨੇ ਸਾਨੂੰ ਜਿਹੜੇ ਆ ਗੱਲਾਂ ਦੇ ਮੁੰਡੇ ਬਣਾ ਕੇ ਜ਼ਰੂਰ ਦੇਣੇ ਆ। ਅਸੀਂ ਸਰਕਾਰ ਦੇ ਪਿੱਛੇ ਨਾ ਲੱਗੀਏ, ਕੋਈ ਚੰਗੀ ਸਰਕਾਰ ਚੁਣੀਏ ਜਿਹੜਾ ਸਾਡਾ ਕੋਈ ਸਾਥ ਦੇਵੇ। ਹੁਣ ਜਿਵੇਂ ਵਾਰਸ ਪੰਜਾਬ ਆ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੀ ਟੀਮ ਜਿਹੜੀ ਆ ਹਰੀਕੇ ਹੈੱਡ ਤੇ ਤਕਰੀਬਨ ਅੱਜ 10 ਦਿਨ ਹੋ ਗਏ ਲੱਗੀ ਹੋਈ ਇਹਨਾਂ ਨੂੰ। ਹਰ ਸਾਈਡ ਤੇ ਉਹ ਮਦਦ ਕਰ ਰਹੇ, ਜਿੱਥੇ ਕਿਸੇ ਨੂੰ ਚਾਰੇ ਦੀ ਜ਼ਰੂਰਤ ਆ ਉਹ ਚਾਰੇ ਦੀ ਮਦਦ ਹੋ ਰਹੀ ਆ, ਜੇ ਕੋਈ ਪਰਿਵਾਰ ਕੱਢਣੇ ਆ ਤਾਂ ਪਰਿਵਾਰ ਵੀ ਉੱਥੋਂ ਕੱਢੇ ਜਾ ਰਹੇ ਆ। ਇਸ ਕਰਕੇ ਆਪਾਂ ਇਹੋ ਜਿਹੀ ਸਰਕਾਰ ਬਣਾਈਏ ਜਿਹੜਾ ਆਪਣਾ ਸਾਥ ਦੇਵੇ, ਨਿਕੰਮੀਆਂ ਸਰਕਾਰਾਂ ਦਾ ਆਪਾਂ ਖਹਿੜਾ ਛੱਡੀਏ, ਚੰਗੀ ਸਰਕਾਰ ਚੁਣੀਏ ਤੇ ਆਪਾਂ ਜਿਹੜਾ ਤਾਂ ਹੀ ਸੁੱਖ ਦਾ ਜਿਹੜਾ ਸਾਹ ਲੈ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਨਾਮ ਸੀ ਗੁਰਤਾਰ ਸਿੰਘ ਜੀ ਬੱਬਰ, ਭਾਰਤੀ ਕਿਸਾਨ ਯੂਨੀਅਨ ਦਾ ਪ੍ਰਧਾਨ, ਪਿੰਡ ਕੋਟ ਬੁੱਢਾ।
ਹਰੀਕੇ ਦਰਿਆ ਵੱਲੋਂ ਜਿਹੜੀ ਮਾਰ ਪਈ ਆ ਹੜ੍ਹਾਂ ਦੀ, ਕਿੰਨੇ ਪਿੰਡਾਂ ਨੂੰ ਲਪੇਟ ਚ ਲਿਆ ਹੈ?
ਇਹ ਜੀ ਹਰੀਕੇ ਤੋਂ ਲੈ ਕੇ ਮੁੱਠਿਆਂ ਵਾਲੇ ਤੱਕ ਤੇ ਬਾਰਡਰ ਤੱਕ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਬਹੁਤ ਜ਼ਿਆਦਾ ਫਸਲ ਵੀ ਮਰ ਗਏ ਆ, ਚਾਰਾ ਵੀ ਲੋਕਾਂ ਦਾ ਮਰ ਗਿਆ ਬਹੁਤ ਜ਼ਿਆਦਾ। ਕੱਲ੍ਹ ਅਸੀਂ ਹੁਣ ਬੇੜੀ ਤੇ ਕੱਢ ਕੇ, ਆਪਦੀਆਂ ਬੇੜੀਆਂ ਸਾਡੀਆਂ ਹੈਗੀਆਂ ਪਰਪਰਾਤ ਦੀਆਂ ਰੱਖੀਆਂ ਸੀ ਉੱਥੇ, ਉਹਦੇ ਨਾਲ ਹੀ ਆ 10 ਬਾਈਕਾਂ ਅਸੀਂ ਮੈਂ ਆਪਦੇ ਹੱਥੀਂ ਕੱਢੀਆਂ ਵਾ, ਪਰਿਵਾਰਾਂ ਨੂੰ ਸਾਰਿਆਂ ਨੂੰ ਲਿਆ ਕੇ ਆਪੋ ਆਪਣੇ ਘਰਾਂ 'ਚ ਪਹੁੰਚਾਏ ਆ, ਪਿੰਡਾਂ 'ਚ ਪਹੁੰਚਾਏ, ਕੋਈ ਰਿਸ਼ਤੇਦਾਰਾਂ 'ਚ ਪਹੁੰਚਾਏ ਆ। ਉਹਨਾਂ ਦਾ ਮਾਲ ਵੀ ਕੱਢ ਕੇ ਸੁਰੱਖਿਆ ਥਾਂ ਤੇ ਜਾ ਕੇ ਅਸੀਂ ਉਹਨਾਂ ਨੂੰ ਰੱਖਿਆ ਵਾ। ਤੇ ਬਾਕੀ ਇਹਦੇ ਵਿੱਚ ਆਹ ਵੇਖੋ ਹੁਣ ਰੋਡ ਵੀ ਮੰਨ ਲਓ ਵੀ ਬਹੁਤ ਜ਼ਿਆਦਾ ਬੰਦ ਆ। ਅਸੀਂ ਇਹ ਬੇਨਤੀ ਕਰਦੇ ਹਾਂ, ਜਿਹਨੇ ਕਿਨੇ ਆਉਣਾ ਹਰੀਕਾ ਥਾਣੀ ਆ ਜਾਓ। ਆਹ ਰੋਡ ਗਾੜੀ ਵੀ ਟੁੱਟਾ ਵਾ, ਅਗਲੇ ਬੰਨੇ ਬਹੁਤ ਜ਼ਿਆਦਾ ਵਾ ਤੇ ਆਹ ਪ੍ਰਸ਼ਾਸਨ ਵੀ ਰੋਕ ਰਿਹਾ ਵਾ ਤੇ ਕੋਈ ਮੇਰਾ ਭਰਾ ਆਉਣ ਦੀ ਕਿਰਪਾਲਤਾ ਨਾ ਕਰੇ।
ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਆ?
ਸਰਕਾਰ ਵੱਲੋਂ ਅਜੇ ਤੇ ਕੋਈ ਨਹੀਂ ਕੀਤਾ ਗਿਆ ਜੀ ਹਾਲੀ ਤੱਕ।
ਤੇ ਵੇਖਣ ਨੂੰ ਵੇਖ ਰਹੇ ਆ ਆਪਾਂ ਕਿ ਬੰਨ੍ਹ ਲੱਗ ਰਹੇ ਨੇ, ਟਰਾਲੀਆਂ ਮਿੱਟੀ ਪਾ ਰਹੀਆਂ ਨੇ।
ਉਹ ਮਿੱਟੀ ਜੀ ਉਹ ਮਿੱਟੀ ਆਪਣੇ ਵੀਰ ਹੀ ਪਾ ਰਹੇ ਆ ਇਲਾਕੇ ਸਾਡੇ ਪਿੰਡਾਂ ਦੇ।
ਕਿਵੇਂ ਉਪਰਾਲਾ ਹੋ ਰਿਹਾ ਹੈ?
ਹੋਰ ਨਹੀਂ, ਅਜੇ ਕੋਈ ਨਹੀਂ।
ਸਰਕਾਰ ਵੱਲੋਂ ਕੋਈ ਹੈਲਪ ਨਹੀਂ ਕੀਤੀ ਜਾ ਰਹੀ?
ਇੱਥੇ ਚਾਹੀਦੀਆਂ ਇਹਨਾਂ ਨੂੰ ਜੇਸੀਬੀਆਂ ਲਿਆ ਕੇ ਖਿਲਾਰਨੀਆਂ, ਕੋਈ ਨਾ ਕੋਈ ਮਿੱਟੀ ਦੀਆਂ ਟਰਾਲੀਆਂ ਭਰ ਭਰ ਕੇ ਜਿੱਥੋਂ ਆਪਣਾ ਮਾੜਾ ਸੀ ਉੱਥੋਂ ਲਿਆ ਕੇ ਕਰਦੇ। ਬਾਕੀ ਕੋਈ ਨਹੀਂ ਕੀਤਾ, ਸਾਡੇ ਇਲਾਕੇ ਨੇ ਕੀਤਾ ਸਾਰਾ ਜੋ ਵੀ ਕੀਤਾ।
ਦਰਿਆ ਨੇ ਸਾਰੇ ਖੇਤਾਂ ਨੂੰ ਆਪਣੀ ਲਪੇਟ 'ਚ ਲੈ ਲਿਆ ਤੇ ਸਾਰੇ ਖੇਤਾਂ ਨੇ ਦਰਿਆ ਦਾ ਰੂਪ ਧਾਰਿਆ।
ਰੂਪ ਧਾਰਿਆ।
ਇਹਦੇ ਵਿੱਚ ਆਮ ਹੀ ਡੇਰੇ ਨੇ, ਗੁਰਦੁਆਰਾ ਸਾਹਿਬ ਨੇ, ਮਾਲ ਡੰਗਰ ਗਿਣ ਲਓ, ਇਹ ਆਪਣੀ ਰਿਹਾਇਸ਼ ਗਿਣ ਲਓ, ਕਿਸੇ ਦਾ ਕੋਈ ਜਾਨੀ ਮਾਨੀ ਪਸ਼ੂ ਦਾ ਜਾਂ ਕਿਸੇ ਇਨਸਾਨ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਹੋਇਆ ਜੀ, ਪਸ਼ੂਆਂ ਦਾ ਵੀ ਹੋਇਆ। ਜਦੋਂ ਆਪਣਾ ਦੁੱਧ ਹੀ ਸਾਰਾ ਵਿਚਾਰਾ ਖਤਮ ਹੋ ਗਿਆ, ਭੁੱਖੇ ਤਿਹਾਏ। ਕੱਲ੍ਹ ਅਸੀਂ ਕੱਢੇ ਆ ਜਿੰਨੇ ਵੀ ਡੰਗਰ ਵੱਛੇ ਤਿੰਨਾਂ ਪੰਜਾਂ ਛੇਆਂ ਬਈਕਾਂ ਤੋਂ ਕੱਢੇ ਆ, ਉਹ ਪਾਣੀ ਖਲੋਤੇ, ਪਰਸੋਂ ਚੌਥ ਦੇ ਪਾਣੀ ਖਲੋਤੇ ਸੀ ਜਿਹੜੇ ਕੱਲ੍ਹ ਅਸੀਂ ਕੱਢ ਕੇ ਸਾਰੇ ਲਿਆਂਦੇ ਆ। ਨੁਕਸਾਨ ਹੀ ਆ ਵਿਚਾਰਿਆਂ ਦਾ, ਉਹਨਾਂ ਦਾ ਕੀ ਹੈ, ਇਦੂੰ ਵੱਧ ਨੁਕਸਾਨ ਕੀ ਹੋਣਾ? ਪੱਠਾ ਨਹੀਂ ਆ ਕੋਈ, ਤੂੜੀ ਨਹੀਂ ਰਹੀ, ਕੁਛ ਨਹੀਂ ਰਿਹਾ। ਤੇ ਬਹੁਤ ਨਹੀਂ, ਡਾਕਟਰੀ ਸਾਡੇ ਇੱਥੇ ਤੇ ਕੋਈ ਨਹੀਂ ਆਇਆ, ਐਵੇਂ ਝੂਠ ਮਾਰਨਾ ਮਾੜਾ ਹੁੰਦਾ, ਕੋਈ ਨਹੀਂ ਆਇਆ ਇੱਥੇ।
ਸਰਕਾਰ ਵੱਲੋਂ ਕੋਈ ਡਾਕਟਰੀ ਸਹਾਇਤਾ ਵੀ ਦਿੱਤੀ? ਜਿਵੇਂ ਕਿ ਪੁਲ ਬੰਨ੍ਹਿਆ ਜਾ ਰਿਹਾ ਹੋਵੇ ਤੇ ਮਿੱਟੀ ਲਾਈ ਜਾ ਰਹੀ ਹੈ, ਕੋਈ ਮਰੀਜ਼ ਢਿੱਲਾ ਹੋ ਜਾਵੇ, ਕੋਈ ਪਰੇਸ਼ਾਨੀ ਆ ਜਾਵੇ, ਦਿੱਕਤ ਕਿਸੇ ਨੂੰ ਆ ਜਾਵੇ ਤੇ ਫਿਰ ਉਹ ਆਪਣਾ ਦਵਾਈ ਕਿੱਥੋਂ ਲਊਗਾ?
ਦਵਾਈ ਜੀ ਫਿਰ ਵਿਚਾਰਾ ਆਪਦਾ ਮਾਰੀ ਦਾ ਜਾਊਗਾ ਕਿਤੇ ਡਾਕਟਰ ਕੋਲੇ, ਹੋਰ ਕਿਤੇ। ਇੱਥੇ ਤੇ ਕੋਈ ਸਹਾਇਤਾ ਨਹੀਂ ਆਈ ਅਜੇ।
ਸਰਕਾਰ ਵੱਲੋਂ ਕੋਈ ਸਰਕਾਰੀ
ਨਹੀਂ, ਕੋਈ ਨਹੀਂ ਆਈ, ਐਵੇਂ ਝੂਠ ਮਾਰਨਾ ਆਪਾਂ ਕਿਉਂ ਮਾੜਾ ਵਾ, ਬਿਲਕੁਲ ਨਹੀਂ, ਕੋਈ ਨਹੀਂ, ਸਰਕਾਰ ਵੱਲੋਂ ਕੋਈ ਨਹੀਂ ਅਜੇ ਤੱਕ ਆਇਆ।
ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਵੀ ਸਾਡਾ ਭਰਾ ਵਾ ਲਾਲਜੀਤ ਸਿੰਘ ਭੁੱਲਰ, ਉਹ ਆ ਕੇ ਸਾਰਿਆਂ ਦੀ ਸਾਰ ਲਵੇ। ਚਲੋ ਗਿਆ ਵੀ ਆ ਬੰਨਾਂ ਤੇ ਗਿਆ ਵੀ ਆ, ਬਾਕੀ ਮੈਂ ਨਾ ਉਹਨੂੰ ਆਹਨਾ ਸਾਰਿਆਂ ਨੂੰ ਕੋਈ ਜੇਸੀਬੀਆਂ ਘਲਾਓ, ਜਿਵੇਂ ਆ ਬੰਨ ਤੇ ਐਂ ਪਿੱਲ ਪਿੱਲ ਸਾਰੇ ਕਰਨ ਡਏ ਆ, ਕਿਉਂਕਿ 15-20 ਦਿਨ ਹੋ ਗਏ ਪਾਣੀ ਚੱਲਦੇ ਨੂੰ, ਕਿਤੋਂ ਵੀ ਕਿਤੇ ਨਾ ਕਿਤੇ ਨੁਕਸਾਨ ਹੋ ਸਕਦਾ। ਚਲੋ ਆਹ ਤੇ ਇਲਾਕਾ ਪੂਰਾ ਹੋ ਗਿਆ ਖਰਾਬ ਤੇ ਬਾਕੀ ਦੂਸਰਾ ਇਲਾਕਾ ਨਾ ਖਰਾਬ ਹੋਵੇ।
ਸਿੱਖ ਜਥੇਬੰਦੀਆਂ, ਸਿੱਖ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਉਹਨਾਂ ਨੂੰ ਇਹ ਮੈਸੇਜ ਦਿੰਦੇ ਆ, ਜਿਹੜੇ ਸਾਡੇ ਭਰਾ ਸਿੱਖ ਜਥੇਬੰਦੀਆਂ ਉਹ ਵੀ ਮਦਦ ਕਰਨ, ਜਿਹੜੇ ਸਾਡੇ ਦਾਨੀ ਭਰਾ ਵਾ ਜੇ ਬਾਹਰ ਜਿਹੜੇ ਦੇਸਾਂ ਵਿਦੇਸਾਂ ਵਾਸਤੇ, ਉਹਨਾਂ ਨੂੰ ਵੀ ਆਹਨੇ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਇਹਨਾਂ ਭਰਾਵਾਂ ਦੀ ਆਪਾਂ ਮਦਦ ਕਰੀਏ, ਵੱਧ ਤੋਂ ਵੱਧ ਮਦਦ ਕਰੀਏ। ਵੇਖੋ, 70-70 ਹਜ਼ਾਰ ਦਾ ਝੋਨਾ ਨਿਕਲਣਾ ਸੀ ਤੇ 20-20 ਹਜ਼ਾਰ ਰੁਪਈਆ ਖਰਚਾ ਕਰ ਬੈਠੇ ਉੱਤੇ, ਤੇ ਹੁਣ ਸਾਰਾ ਝੋਨਾ ਹੀ ਮਾਰਿਆ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ, ਸਤਿ ਸ੍ਰੀ ਅਕਾਲ। ਖਾਲਸੇ ਦੇ ਜੈਕਾਰੇ ਝੰਡੇ ਝੂਲਦੇ ਹੁੰਦੇ, ਕੋਈ ਨਹੀਂ, ਜਿਹੜਾ ਹੋ ਗਿਆ ਮਹਾਰਾਜ ਆਪੇ ਗਾਂਹ ਪੂਰਾ ਕਰ ਦੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਜਿਹੜੇ ਘੋੜੇ ਇੱਧਰੋਂ ਉੱਧਰ ਜਾ ਰਹੇ ਨੇ, ਹਾਂਜੀ, ਇਹਦਾ ਕੀ ਕਾਰਨ ਆ?
ਵੀਰ ਜੀ, ਇਹ ਇੱਥੇ ਬਾਬਿਆਂ ਦੇ ਆ, ਬਾਪੂ ਸ਼ਹੀਦ ਯੂਪੀ, ਬਾਬਾ ਨਿਰਮਲ ਸਿੰਘ ਜੀ ਯੂਪੀ ਵਾਲੇ, ਉਹਨਾਂ ਦੇ। ਇੱਥੇ ਹੁਣ ਦਰਿਆ ਦਾ ਪਾਣੀ ਜ਼ਿਆਦਾ ਆਉਣ ਦੇ ਕਾਰਨ ਇੱਥੇ ਲਾ ਲਓ ਕਿ ਚਰਾਂਦ ਖਤਮ ਹੋ ਗਈ ਆ, ਪੱਠੇ ਨਹੀਂ ਹੈਗੇ। ਇਹ ਹੁਣ ਆਪਣਾ ਪਿੰਡ ਆ ਜੀ ਹਰੀਕੇ ਪੱਤਣ ਦੇ ਕੋਲ ਬੁਰਜ ਪੂਹਲਾ, ਬਾਬਾ ਜੀ ਨੇ ਆਪਾਂ ਨੂੰ ਸੇਵਾ ਦਿੱਤੀ ਹੈ ਕਿ ਸਾਰੀਆਂ ਘੋੜੀਆਂ ਆਪਦੇ ਪਿੰਡ ਲੈ ਜਾਓ। ਆਪਾਂ ਵੀਰ ਜੀ ਇਹਨਾਂ ਦੀ ਉੱਥੇ ਹੁਣ ਸਾਂਭ ਸੰਭਾਲ ਕਰਾਂਗੇ ਜਿੰਨਾ ਚਿਰ ਪਾਣੀ ਨਹੀਂ ਲਹਿੰਦਾ।
ਇੱਥੇ ਵੀ ਡੇਰੇ ਤੇ ਪਾਣੀ ਚੜ੍ਹ ਚੱਲਿਆ ਨਾ ਥੋੜਾ ਰਹਿ ਗਿਆ।
ਹਾਂਜੀ, ਤੇ ਇੱਥੇ ਹੁਣ ਚਰਾਂਦ ਨਹੀਂ ਹੈਗੀ ਬਿਲਕੁਲ ਵੀ, ਪੱਠੇ ਮਰ ਗਏ ਆ ਤੇ ਨਾ ਚਾਰਨ ਨੂੰ ਘੋੜੀਆਂ ਹੈਗੀਆਂ। ਤੇ ਹੁਣ ਘੋੜੀਆਂ ਜਿਹੜੀਆਂ ਆਪਾਂ ਸਾਰੀਆਂ ਆਪਣੇ ਪਿੰਡ ਲੈ ਜਾਵਾਂਗੇ ਤੇ ਇਹ ਸਾਰੇ ਭਰਾ ਆਪਣੇ ਤੇ ਸਾਰੇ ਸੇਵਾ ਕਰਨਗੇ ਜੀ।
ਅੱਜ ਤੋਂ 2 ਸਾਲ ਪਹਿਲਾਂ ਵੀ ਖੜੀਆਂ ਸੀ ਜਦੋਂ ਪਾਣੀ
ਬਿਲਕੁਲ ਹੀ ਚਰਾਂਦ ਜਿਹੜੀ ਇੱਥੇ ਖਤਮ ਹੋ ਗਈ ਆ।
ਹਾਂਜੀ
ਵੀਰ ਜੀ ਬਿਲਕੁਲ ਹੀ
ਆਇਆ ਸੀ।
ਹਾਂਜੀ ਬਿਲਕੁਲ।
ਲਾ ਲਓ ਪਾਣੀ ਤੁਹਾਡੇ ਸਾਹਮਣੇ ਆ, 8-8 9-9 ਫੁੱਟ ਪਾਣੀ ਹੋਇਆ ਫਿਰਦਾ, ਪੈਲੀਆਂ ਇੱਥੇ ਨੀਵੀਆਂ ਜੀ।
ਅੱਜ ਤੋਂ 2 ਸਾਲ ਪਹਿਲਾਂ ਵੀ ਖੜੀਆਂ ਸੀ।
ਆ ਪੂਰਾ ਏਰੀਆ ਹੀ ਭਾਜੀ ਖਤਮ ਹੋ ਗਿਆ ਪਾਣੀ ਨਾਲ।
ਤੇ 2023 'ਚ ਵੀ ਇਦਾਂ ਹੋਇਆ ਸੀ, ਉਦੋਂ ਵੀ ਸਾਨੂੰ ਉੱਥੇ ਘੋੜੇ ਘੋੜੀਆਂ ਖੜਨੇ ਪਏ ਆਪਦੇ ਪਿੰਡ।
ਆਪਦੇ ਪਿੰਡ ਖੜੇ ਅਸੀਂ 2023 ਚ ਵੀ।
ਉੱਥੇ ਵੀਰ ਜੀ ਸੇਵਾ ਕੀਤੀ 2 ਮਹੀਨੇ ਤੇ ਹੁਣ ਫੇਰ ਤੁਹਾਡੇ ਸਾਹਮਣੇ ਆ ਵੇਖੋ, ਇੱਥੇ ਕੋਈ ਪੱਠਾ ਡੱਕਾ ਤੁਹਾਨੂੰ ਦੀਦਾ ਜੀ, ਬਿਲਕੁਲ ਚਰਾਂਦ ਖਤਮ ਹੈ।
ਜਿਹੜਾ ਰਸਤਾ ਇਧਰੋਂ ਇੱਧਰ ਨੂੰ ਜਾ ਰਿਹਾ ਵੇ, ਇਹ ਕਿਹੜੇ ਕਿਹਨੂੰ ਕਿਹਨੂੰ ਕਿੱਧਰ ਨੂੰ ਜੋੜਦਾ ਏ?
ਵੀਰ ਜੀ ਇਹ ਫਿਰੋਜ਼ਪੁਰ ਤੋਂ ਜਿਹੜਾ ਆਰਫਕੇ ਤੋਂ ਸਿੱਧਾ ਰੋਡ ਕੋਟ ਬੁੱਢੇ ਪੱਟੀ ਰੋਡ ਨੂੰ ਜਿਹੜਾ ਜੋੜਦਾ ਜੀ, ਪੱਟੀ ਮੋੜ ਨੂੰ ਜੀ, ਉਹ ਰੋਡ ਆ ਜੀ ਇਹ ਬੰਡਾਲੇ ਵਾਲਾ।
ਜਿਹੜੇ ਆਉਂਦੇ ਜਾਂਦੇ ਰਾਹਗੀਰ ਨੇ ਉਧਰ ਉਧਰ ਫਿਰੋਜ਼ਪੁਰ ਵੱਲੋਂ ਇੱਧਰ ਨੂੰ ਆ ਰਹੇ ਨੇ ਪੱਟੀ ਨੂੰ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ ਜੀ ਵੀਰ ਜੀ, ਹਾਲੇ ਤੇ ਲਾ ਲਓ ਰੋਡ ਮਾੜਾ ਮੋਟਾ ਚੱਲਦਾ ਵਾ, ਤੇ ਜੇ ਪਾਣੀ ਲਾ ਲਓ ਹੋਰ ਵੱਧ ਗਿਆ ਤਾਂ ਰੋਡ ਬਿਲਕੁਲ ਬੰਦ ਹੋ ਜਾਊਗਾ ਜੀ। ਇਹ ਵੀਰ ਜੀ ਤੇ ਲਾ ਲਓ ਜਿੰਨਾ ਇਹ ਰਸਤੇ ਤੇ ਲਾ ਲਓ ਕਿ ਜਿੰਨਾ ਤਾਂ ਨਹੀਂ ਸਰਦਾ ਉਹ ਤੇ ਚਲੋ ਮਾੜਾ ਮੋਟਾ ਲੰਘ ਸਕਦਾ ਜੀ, ਜਿੰਨਾ ਨਹੀਂ ਆਉਣਾ ਉਹ ਉੱਤੋਂ ਦੀ ਘੁੰਮ ਕੇ ਆਵੇ ਜੀ, ਕਿਉਂਕਿ ਹੈਗਾ ਤਾਂ ਖਤਰਾ ਹੀ ਆ ਜੀ ਜੇ ਪਾਣੀ ਵੱਧ ਗਿਆ ਤੇ ਹੋਰ ਜੀ। ਤੇ ਪਾਣੀ ਲਾ ਲਓ ਉੱਥੇ ਜੇਸੀਬੀ ਨਾਲ ਪੁੱਟਣ ਵੀ ਦਏ ਆ ਜੀ, ਪਾਣੀ ਕੱਢਣ ਦਾ ਰੋਡ ਦੇ ਉੱਤੋਂ ਦੀ ਜੀ।
ਇਹ ਭਾਜੀ
ਪਾਣੀ ਹੋਰ ਬਦਲਣ ਦੀ ਸੰਭਾਵਨਾ ਹੈ।
ਪਾਣੀ ਹਾਂਜੀ ਵਧੀ ਜਾਂਦਾ ਜੀ, ਉਧਰੋਂ ਜਿਹੜੀ ਰੋਹੀ ਆਉਂਦੀ ਪੱਟੀ ਤੋਂ ਉਹ ਵੀ ਇਹਦੇ ਵਿੱਚ ਆ ਕੇ ਮਿਲਦੀ ਆ ਜੀ।
ਇਹ ਰੋਡ ਬੰਦ ਹੋਣ ਹੀ ਵਾਲਾ ਜੀ।
ਉਹਨੇ ਪਿੱਛੇ ਵੀ ਬਹੁਤ ਨੁਕਸਾਨ ਕੀਤਾ ਜੀ ਕੋਟ ਬੁੱਢੇ ਲਾਗੇ ਸਾਰੀ ਫਸਲ ਦਾ ਜੀ।
ਉਹ ਉੱਥੇ ਭਾਜੀ ਸੜਕ ਨੂੰ ਪਾੜ ਪੈ ਗਿਆ ਵਾ ਤੇ ਪਾਣੀ ਯਾਨੀ ਕਿ ਰੋਡ ਬੰਦ ਹੋਣ ਹੀ ਵਾਲਾ ਵਾ।
ਅਸੀਂ ਹਰੀਕੇ ਵੀ ਕੱਲ ਪਾਣੀ ਦੇਖਿਆ, ਬਹੁਤ ਜ਼ਿਆਦਾ ਸੀ, ਬਹੁਤ ਪਾਣੀ ਆ ਰਿਹਾ ਹਰੀਕੇ ਵੀ।
ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੈਸੇਜ ਵੀਰ ਜੀ ਸਰਕਾਰਾਂ ਦੀ ਨਾਕਾਮੀ ਆ ਜੀ। ਇੱਥੋਂ ਲਾ ਲਓ ਜਿਨ੍ਹਾਂ ਦੀ ਪੈਲੀ ਬੰਨਾ ਉਹਨਾਂ ਨੂੰ ਕਹਿਣ ਕਿ ਵਿੱਚੋਂ ਆਪਦੀ ਰੇਤਾ ਤੁਸੀਂ ਕੱਢੋ, ਇਹ ਦਰਿਆ ਡੂੰਘਾ ਜੇ, ਦਰਿਆ ਵਿੱਚ ਵਗੇ ਜੀ। ਸਰਕਾਰਾਂ ਦੀ ਨਾਕਾਮੀ ਆ ਜੀ। ਲਾ ਲਓ ਕਿ ਹੁਣ ਇੱਥੋਂ ਜਦੋਂ ਰੇਤਾ ਮਗਰੋਂ ਆ ਗਈ, ਸਰਕਾਰਾਂ ਆਪ ਵੇਚਣੀ ਆ ਜੀ, ਨੁਕਸਾਨ ਜ਼ਿਮੀਂਦਾਰ ਦਾ ਹੁੰਦਾ, ਜਿਹਦੀ ਫਸਲ ਆ ਜੀ, ਉਹਨੂੰ ਕਹਿਣਗੇ ਤੂੰ ਆਪਦੀ ਪੈਲੀ ਚੋਂ ਕੱਢ ਕੇ ਵੇਚ ਲਾ।
ਦਰਿਆ ਡੂੰਘਾ ਕੀਤਾ ਹੁੰਦਾ ਤੇ ਇੱਥੋਂ ਤੱਕ ਗੱਲ ਹੀ ਨਹੀਂ ਆਉਣੀ।
ਤੇ ਆਹ ਲਾ ਲਓ ਕਿ ਹੁਣ ਕਿੰਨੀ ਫਸਲ ਆ ਤੁਹਾਡੇ ਸਾਹਮਣੇ ਜੀ, ਸਾਰਿਆਂ ਨੇ ਝੋਨੇ ਦੀ ਆਸ ਰੱਖੀ ਹੁੰਦੀ ਜੀ, ਕਿਸੇ ਨੇ ਕੁਝ ਕਰਨਾ, ਕਿਸੇ ਨੇ ਕੁਝ ਕਰਨਾ ਜੀ।
ਸਾਰਿਆਂ ਦੇ ਲੋਕਾਂ ਦੇ ਘਰ ਡੁੱਬ ਗਏ।
ਇਹ ਤੇ ਹੁਣ ਸਾਰੇ ਲਾ ਲਓ ਕਿ 4-4 5-5 ਸਾਲ ਪਿੱਛੇ ਪੈ ਗਏ ਆ ਜੀ।
ਕਿੰਨੇ ਕੁ ਏਕੜ ਜ਼ਮੀਨ ਬਰਬਾਦ ਹੋ ਗਈ ਆ?
ਵੀਰ ਜੀ ਇਹ ਤੇ ਅਣਗਿਣਤ ਆ, ਅਣਗਿਣਤ ਜਿਹਨੂੰ ਕਹਿ ਸਕਦੇ ਆ ਆਪਾਂ।
ਕੋਈ ਗਿਣਤੀ ਨਹੀਂ ਹੈ ਜੀ।
ਤੁਸੀਂ ਹਿਸਾਬ ਲਾ ਲਓ ਕਿ ਇਧਰੋਂ ਜੋ ਪਾਕਿਸਤਾਨ ਤੋਂ ਲਾ ਲਓ ਤੁਸੀਂ ਨਾਲ ਨਾਲ ਬੰਨ ਆਉਂਦਾ ਇਹਨੂੰ ਮੁੱਠੇ ਵਾਲੇ ਥਾਣੀ ਆ ਕੋਟ ਬੁੱਢਾ ਹੋ ਗਏ ਜੀ, ਸਿੱਧਾ ਹਰੀਕਿਆਂ ਤੱਕ ਜੀ, ਸਾਰੀ ਪੈਲੀ ਖਰਾਬ ਆ ਜੀ।
ਆ ਸਾਡਾ ਏਰੀਆ ਤੇ ਪੂਰਾ ਹੀ ਖਤਮ ਹੋ ਗਿਆ ਭਾਜੀ।
ਸਭਰਾ ਵਿੱਚ ਹਾਂਜੀ ਜੀ, ਮਗਰਲੇ ਬੰਨੇ ਮੁੰਡੇ ਪਿੰਡ ਵੀ ਟੁੱਟਾ ਹੋਇਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਬਾਬਾ ਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਆ?
ਆਪਣਾ ਨਾਮ ਸੁੱਖਾ ਸਿੰਘ ਜੀ, ਪਿੰਡ ਤੂਤ।
ਇੱਥੇ ਹੜ੍ਹ ਪੀੜਤ ਬਹੁਤ ਕਿਸਾਨ ਇਕੱਠੇ ਹੋਏ ਆ, ਬੰਨ੍ਹ ਟੁੱਟਦੇ ਜਾ ਰਹੇ ਆ, ਕੀ ਉਪਰਾਲੇ ਕੀਤੇ ਜਾ ਰਹੇ ਆ?
ਹਾਂਜੀ, ਇੱਥੇ ਗੁਰੂ ਘਰਾਂ ਵੱਲੋਂ ਲੋੜਵੰਦ ਜਿਹੜੇ ਲੋਕ ਪਰਿਵਾਰ ਆ, ਉਹਨਾਂ ਦੀ ਸੇਵਾ ਕੀਤੀ ਜਾ ਰਹੀ ਆ। ਪੱਠਾ ਡੱਕਾ ਜਿਸ ਤਰ੍ਹਾਂ ਵੀ ਕਿਸੇ ਦੀ ਜਿਸ ਤਰ੍ਹਾਂ ਦੀ ਲੋੜ ਆ, ਉਸ ਤਰ੍ਹਾਂ ਦੀ ਚੀਜ਼ ਦਿੱਤੀ ਜਾ ਰਹੀ ਹੈ।
ਕਿੰਨੇ ਏਕੜ ਜ਼ਮੀਨ ਬਰਬਾਦ ਹੋ ਗਈ ਆ?
ਇੱਥੇ ਆ ਜਿਹੜਾ ਦੋ ਪਿੰਡ ਆ, ਭੋਜੋ ਕੇ ਤੇ ਬੱਲੜ ਕੇ ਆ, ਇੱਕ ਭੌ ਵਾਲਾ, ਤਿੰਨਾਂ ਨਗਰਾਂ ਦੀ ਇਹ ਜ਼ਮੀਨ ਆ ਜਿਹੜੀ ਪਰੇ ਬੰਡਾਲਾ ਵਾ, ਉਹਦਾ ਵੀ ਸਾਰਾ ਨੁਕਸਾਨ ਹੋਇਆ ਵਾ।
ਕਿੰਨੇ ਕੁ ਏਕੜ ਹੋ ਗਈ ਜ਼ਮੀਨ?
ਇਹ
ਇਹ ਏਕੜ ਹੈਗੀ ਆ ਆਪਣੇ ਦੂਜਾ 100 100 200
200 300 ਏਕੜ ਹੋਊਗਾ।
ਕੋਈ ਜਾਨੀ ਮਾਨੀ ਕਿਸੇ ਦਾ ਨੁਕਸਾਨ ਹੋਇਆ?
ਨਹੀਂ, ਅਜੇ ਇਸ ਤਰ੍ਹਾਂ ਤਾਂ ਨਹੀਂ ਗਾ, ਤੇ ਨੁਕਸਾਨ ਆ ਦੂਜਾ ਮਾਰਾ ਫਸਲਾਂ ਦਾ ਜ਼ਿਆਦਾ ਆ।
ਕੋਈ ਮਾਲ ਡੰਗਰ ਦਾ?
ਨਹੀਂ, ਮਾਲ ਡੰਗਰ ਦਾ ਨਹੀਂ, ਫਸਲ ਦਾ ਜ਼ਿਆਦਾ ਆ।
ਜਿਹੜੇ ਨਵਾਲ ਨੇ ਘਰ ਨੇ ਉਹਨਾਂ ਵਿੱਚ, ਉਹਨਾਂ ਨੂੰ ਚੰਗੀਆਂ ਸਾਫ਼ ਜਗ੍ਹਾ ਤੇ ਪਹੁੰਚਾ ਦਿੱਤਾ?
ਹਾਂ ਹਾਂ, ਉਹ ਉਹਨਾਂ ਨੂੰ ਬਚਾਇਆ ਵਾ ਜਿਹੜੀ ਸਿੱਖ ਜਥੇਬੰਦੀਆਂ, ਜਿਸ ਤਰ੍ਹਾਂ ਬਾਬਾ ਸੰਤ ਖਾਲਸਾ ਜੀ ਮਹਾਂਪੁਰਖਾਂ ਵੱਲੋਂ ਇੱਥੇ ਲੰਗਰ ਲਾਇਆ ਜਾ ਰਿਹਾ ਵਾ ਤੇ ਨਾਲੇ ਆ ਸੇਵਾ ਮਹਾਂਪੁਰਖਾਂ ਵੱਲੋਂ ਚੱਲ ਰਹੀ ਹੈ।
ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਆ?
ਸਰਕਾਰ ਵੱਲੋਂ ਵੀ ਕੋਈ ਨਾ ਕੋਈ ਆਈ ਜਾਂਦਾ, ਜਿਸ ਤਰ੍ਹਾਂ ਵੀ ਉਹਨਾਂ ਦਾ ਕੋਈ ਕੰਮ ਹੈਗਾ।